ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਕੀ ਲੋਕ ਸਭਾ ਚੋਣ ਲੜਨਗੇ, ਕਿਸ ਤਰੀਕੇ ਨਾਲ ਲੜਨਗੇ ਜਾਂ ਨਹੀਂ ਲੜਨਗੇ? ਤੇ ਉਹਨਾਂ ਨੂੰ ਇੱਕ ਵੱਡੀ ਆਫਰ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ, ਇੱਕ ਵੱਡੇ ਅਹੁਦੇ ਦੀ ਆਫਰ ਹੋਈ ਹੈ। ਉਹ ਕੀ ਆਫਰ ਹੈ, ਕਦੋਂ ਮਿਲੇਗੀ, ਉਹ ਲੈਣਗੇ ਨਹੀਂ ਲੈਣਗੇ, ਜਾਂ ਕਿਸ ਤਰੀਕੇ ਦੇ ਨਾਲ ਉਹ ਕਹਿ ਸਕਦੇ ਹਾਂ ਕਿ ਸਿਆਸਤ ਨੂੰ ਬਦਲ ਸਕਦੇ ਨੇ ਬਲਕੌਰ ਸਿੰਘ ਸਿੱਧੂ, ਉਹਨਾਂ ਦਾ ਅਗਲਾ ਫੈਸਲਾ ਕੀ ਹੋਣ ਵਾਲਾ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਕਿਉਂਕਿ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਮੁਲਾਕਾਤ ਕੀਤੀ ਹੈ, ਅੰਦਰੋਂ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਇਸ ਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਚਰਚਾ ਕਰਨ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਮੇਰਾ ਪਹਿਲਾ ਸਵਾਲ ਇਹ ਹੈ ਕਿ ਬਲਕੌਰ ਸਿੰਘ ਸਿੱਧੂ ਨੂੰ ਇੱਕ ਵੱਡੀ ਆਫਰ ਦਿੱਤੀ ਹੈ ਕਾਂਗਰਸ ਪਾਰਟੀ ਨੇ, ਕਹਿੰਦੇ ਕਿ ਤੁਸੀਂ ਆਜ਼ਾਦ ਚੋਣ ਲੜਨ ਬਾਰੇ ਤੁਹਾਡੇ ਬਾਰੇ ਪਤਾ ਲੱਗਿਆ ਸੀ, ਪਰ ਕਹਿੰਦੇ ਚੋਣ ਨਾ ਲੜੋ, ਉਹਨਾਂ ਨੂੰ ਮਨਾ ਲਿਆ ਤੇ ਇੱਕ ਵੱਡੀ ਆਫਰ ਦਿੱਤੀ ਹੈ। ਉਹ ਆਫਰ ਕੀ ਹੈ ਤੇ ਕਦੋਂ ਮਿਲ ਸਕਦੀ ਹੈ?
ਚੱਠਾ ਸਾਹਿਬ, ਬਹੁਤ ਧੰਨਵਾਦ। ਜੋ ਆਪ ਜੀ ਨੇ ਗੱਲ ਕੀਤੀ ਹੈ ਕਿ ਮੂਸੇ ਸਿੱਧੂ ਦੇ ਪਿਤਾ ਜੀ ਬਲਕੌਰ ਸਿੰਘ ਸਿੱਧੂ, ਜਿਹੜੇ ਕਿ ਇਹ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਸਨ, ਕਿਉਂਕਿ ਮੂਸੇਵਾਲੇ ਨੇ ਵੀ ਜਿਹੜੀ ਇਲੈਕਸ਼ਨ ਸੀਗੀ ਉਹ ਕਾਂਗਰਸ ਦੇ ਸੀਟ ਦੇ ਉੱਤੇ ਲੜੀ ਸੀ, ਕਾਂਗਰਸ ਦੀ ਟਿਕਟ ਦੇ ਉੱਤੇ, ਲੇਕਿਨ ਹਾਰ ਗਏ ਸਨ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਮੌਤ ਹੋਈ ਨੂੰ ਵੀ ਤਕਰੀਬਨ 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਪਰ ਅਜੇ ਤੱਕ ਇਹਨਾਂ ਨੂੰ ਯਕੀਨ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਿਆ। ਜਦੋਂ ਕਿ ਜਿਹੜੇ ਉਹ ਅੱਤਵਾਦੀ ਸਮਝ ਲਓ ਜਾਂ ਗੈਂਗਸਟਰ ਸਮਝ ਲਓ, ਉਹਨਾਂ ਦੇ ਵਿੱਚੋਂ 10-11 ਬੰਦੇ ਪੁਲਿਸ ਨੇ ਕੁਝ ਮੁਕਾਬਲਿਆਂ ਵਿੱਚ, ਕੁਝ ਜੇਲ੍ਹ ਵਿੱਚ ਭੇਜ ਦਿੱਤੇ ਨੇ, ਲੇਕਿਨ ਮਾਂ-ਬਾਪ ਨੂੰ ਕਦੇ ਵੀ ਤਸੱਲੀ ਨਹੀਂ ਆਉਂਦੀ ਹੁੰਦੀ। ਜਿਨ੍ਹਾਂ ਦਾ ਲਾਲ ਚਲੇ ਜਾਂਦਾ, ਉਹ ਇਨਸਾਫ ਦੀ ਮੰਗ ਕਰਦੇ ਹੀ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਕੀਮਤੀ ਲਾਲ ਉਹਨਾਂ ਦੀ ਅੱਖਾਂ ਦੇ ਸਾਹਮਣੇ ਚਲੇ ਗਿਆ। ਹੁਣ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ ਨੇ। ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਬਲਕੌਰ ਸਿੰਘ ਸਿੱਧੂ ਨੇ ਇਹ ਗੱਲ ਕਹੀ ਸੀ ਕਿ ਮੈਂ ਆਜ਼ਾਦ ਇਲੈਕਸ਼ਨ ਬਠਿੰਡੇ ਤੋਂ ਲੜਨੀ ਹੈ, ਲੇਕਿਨ ਬਠਿੰਡੇ ਤੋਂ ਇਲੈਕਸ਼ਨ ਲੜਨ ਕਰਕੇ, ਇਹ ਪਹਿਲਾਂ ਕਾਂਗਰਸੀ ਹੋਣ ਕਰਕੇ, ਕਾਂਗਰਸ ਨਾਲ ਜੁੜੇ ਹੋਣ ਕਰਕੇ ਇਹਨੂੰ ਕਾਂਗਰਸ ਨੂੰ ਇਹਦਾ ਨੁਕਸਾਨ ਹੋ ਸਕਦਾ। ਇਸ ਗੱਲ ਦਾ ਪਤਾ ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਲੱਗਿਆ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਇਹਨਾਂ ਨੂੰ ਆ ਕੇ ਇਹਨਾਂ ਦੇ ਨਾਲ ਮਿਲਣੀ ਕੀਤੀ ਤੇ ਗੱਲਬਾਤ ਜੋ ਹੋਈ ਉਹ ਸਾਹਮਣੇ ਆਈ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਸੀਂ ਜੇ ਇਲੈਕਸ਼ਨ ਲੜਨੀ, ਤੁਸੀਂ ਪਹਿਲਾਂ ਸਾਡੇ ਨਾਲ ਗੱਲ ਕਰਦੇ, ਅਸੀਂ ਉੱਥੋਂ ਟਿਕਟ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਨਾ ਦਿੰਦੇ।
ਹੁਣ ਤੁਸੀਂ ਕਹਿੰਦੇ ਹੋ ਅਸੀਂ ਆਜ਼ਾਦ ਇਲੈਕਸ਼ਨ ਲੜਨੀ ਹੈ, ਇਸ ਲਈ ਆਜ਼ਾਦ ਇਲੈਕਸ਼ਨ ਜੇ ਲੜੋਗੇ ਤਾਂ ਇਹਦੇ ਵਿੱਚ ਪਾਰਟੀ ਦਾ ਨੁਕਸਾਨ ਹੋਊਗਾ। ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਕਦਰ ਕਰਦੇ ਹਾਂ, ਅਸੀਂ ਤੁਹਾਨੂੰ ਇਸ ਇਲੈਕਸ਼ਨ ਲੜੇ ਤੋਂ ਬਿਨਾਂ ਹੀ ਕੋਈ ਵੱਡਾ ਅਹੁਦਾ ਦੇ ਦੇਵਾਂਗੇ। ਉਹ ਅਹੁਦਾ ਸਿਆਸੀ ਲੋਕਾਂ ਦੇ ਕੋਲ ਕੀ ਹੁੰਦਾ, ਕਿਉਂਕਿ ਇਹ ਨੋਮੀਨੇਸ਼ਨ ਹੁੰਦੀ ਹੈ, ਨੋਮੀਨੇਟ ਕਰਦੇ ਨੇ ਰਾਜ ਸਭਾ ਦੇ ਵਿੱਚ, ਕਿਉਂਕਿ ਜਿੰਨੀਆਂ ਸੀਟਾਂ ਪੰਜਾਬ ਦੀਆਂ 117 ਸੀਟਾਂ ਨੇ, 117 ਸੀਟਾਂ ਦੇ ਵਿੱਚ 92 ਸੀਟਾਂ ਇਸ ਟਾਈਮ ਆਪ ਕੋਲ ਨੇ। ਆਪ ਨੇ ਆਪਣੇ ਮੈਂਬਰ ਰਾਜ ਸਭਾ ਸੀ ਜਿਹੜੇ ਉਹ ਨੋਮੀਨੇਟ ਕਰ ਦਿੱਤੇ ਨੇ। ਤੇ ਹੁਣ ਜਿਹੜੀ ਅਗਲੀ ਇਲੈਕਸ਼ਨ 2027 ਦੇ ਵਿੱਚ ਆਊ, ਇਹ ਕੋਟਾ ਹੁੰਦਾ ਵੀ ਇੰਨੇ MLA ਪਿੱਛੇ ਇੱਕ ਰਾਜ ਸਭਾ ਮੈਂਬਰ ਜਾਂਦਾ ਪਾਰਟੀ ਦਾ। ਹੁਣ ਵੀ ਦੇਖੋ congress ਦਾ ਜਿਹੜਾ ਭੇਜਿਆ ਹੋਇਆ ਸੀ ਉਹਦਾ ਰਾਜ ਸਭਾ, ਉਹਦੀ ਬੁਨਿਆਦ ਕਦੋਂ ਪੂਰੀ ਹੁੰਦੀ ਹੈ। ਪਰ ਜਿਸ ਤੱਕ ਮੇਰਾ ਖਿਆਲ ਹੈ ਕਿ 2027 ਦੀ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੋਊਗੀ, ਅਗਰ ਉਹਦੇ ਵਿੱਚ congress ਨੂੰ ਬਹੁਮਤ ਹੋ ਜਾਂਦਾ, ਫਿਰ ਉਹ ਆਪਣੇ ਕੋਟੇ ਦੇ ਮੈਂਬਰ, ਜਿਵੇਂ ਆਪ ਨੇ 7 ਮੈਂਬਰ ਭੇਜੇ ਨੇ, ਇਸ ਤਰ੍ਹਾਂ ਇਹ ਵੀ ਭੇਜ ਸਕਦੇ ਜਿੰਨਾ ਇਹਨਾਂ ਦਾ ਕੋਟਾ ਹੋਣਾ। ਉਹ ਇਹਨਾਂ ਨੇ ਤਸੱਲੀ ਦਵਾਈ ਹੈ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਵੀ ਅਸੀਂ ਤੁਹਾਨੂੰ ਰਾਜ ਸਭਾ 'ਚ ਭੇਜ ਦਾਂਗੇ। ਲੇਕਿਨ ਪਰ ਸਿਆਸੀ ਲੋਕਾਂ ਦੇ ਉੱਤੇ ਭਰੋਸਾ ਕਰਨਾ, ਮੈਂ ਤਾਂ ਇਹ ਕਹੂੰਗਾ ਆਪਣੇ ਪੈਰਾਂ ਤੇ ਕੁਹਾੜਾ ਮਾਰਨਾ ਹੁੰਦਾ।
ਖਾਨਪੁਰ ਸਾਹਿਬ, ਉਹ ਭਰੋਸਾ ਕਰ ਵੀ ਨਹੀਂ ਰਹੇ।
ਆਪਾਂ ਸਿਆਸੀ
ਉਹ ਕਹਿੰਦੇ ਵੀ ਉਹਨਾਂ ਦੇ ਤਾਇਆ ਜੀ ਨੇ ਵੱਡੀ ਸਟੇਟਮੈਂਟ ਦਿੱਤੀ ਹੈ, ਕਹਿੰਦੇ ਸਾਨੂੰ ਰਾਜ ਸਭਾ ਦੀ ਤਾਂ ਆਫਰ ਆਈ ਹੈ, ਪਰ ਕਹਿੰਦੇ ਵੀ ਜੇ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣ ਜਾਂਦੇ ਨੇ, ਕਹਿੰਦੇ ਤਾਂ ਵੀ ਸਾਨੂੰ ਕੋਈ ਫਰਕ ਨਹੀਂ ਪੈਣਾ, ਇਨਸਾਫ ਤਾਂ ਕਹਿੰਦੇ ਸਾਨੂੰ ਫੇਰ ਨਹੀਂ ਮਿਲਣ ਦੀ ਉਮੀਦ ਹੈਗੀ। ਤੇ ਫਿਰ ਕਿਵੇਂ ਦੇਖਦੇ ਹੋ ਅੱਗੇ ਕੀ ਫੈਸਲਾ ਰਹਿ ਸਕਦਾ ਉਹਨਾਂ ਦਾ?
ਚੱਠਾ ਸਾਹਿਬ, ਜਿਹੜਾ ਇਨਸਾਫ ਦੇਣਾ ਉਹ ਕੋਰਟਾਂ ਨੇ ਦੇਣਾ, ਨਾ ਕਿ ਸਰਕਾਰਾਂ ਨੇ ਦੇਣਾ।
ਹੂੰ
ਸਰਕਾਰਾਂ ਨੇ ਤਾਂ ਕੇਸ ਰਜਿਸਟਰਡ ਕਰਨੇ ਹੁੰਦੇ ਨੇ, ਸਰਕਾਰ ਨੇ ਕੇਸ ਰਜਿਸਟਰਡ ਕੀਤਾ ਹੋਇਆ ਉਹਨਾਂ ਬੰਦਿਆਂ ਦੇ ਵਿੱਚ ਜਿਹੜੇ ਇਸ ਮਾਮਲੇ ਦੇ ਵਿੱਚ ਸੀਗੇ, ਮਰਡਰ ਦੇ ਵਿੱਚ ਸੀਗੇ, ਉਹਨਾਂ ਸਭ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਕੁਝ ਭਗੌੜੇ ਨੇ, ਕੁਝ ਜੇਲ੍ਹ ਦੇ ਵਿੱਚ ਨੇ। ਹੁਣ ਸਿਆਸੀ ਲੋਕ ਤਾਂ ਸਿਰਫ ਆਪਣੀਆਂ ਰੋਟੀਆਂ ਸੇਕਦੇ ਨੇ ਜਾਂ ਭੋਲੇ ਲੋਕਾਂ ਨੂੰ ਏਦਾਂ ਕਰ। ਹੁਣ ਤੁਸੀਂ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਭਰੋਸਾ ਦਿੰਦੇ ਹਾਂ, ਹੁਣ ਭਰੋਸਾ ਤਾਂ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਦਿੱਤਾ ਸੀ 2022 ਤੋਂ ਪਹਿਲਾਂ ਵੀ ਤੁਸੀਂ ਆਹ ਧਰਨਾ ਚੁੱਕ ਲਓ, ਤੁਹਾਡੀਆਂ ਤਿੰਨੇ ਮੰਗਾਂ ਮੰਨੀਆਂ ਗਈਆਂ, ਬਾਕੀ ਐ ਗਰੰਟੀ ਕਿੱਥੇ ਗਈ ਗਰੰਟੀ? ਉਹ ਅੱਜ ਕਿਸਾਨ ਉਸ ਤਰ੍ਹਾਂ ਹੀ ਧੱਕੇ ਖਾਂਦੇ ਫਿਰ ਰਹੇ ਨੇ, ਉਹਨਾਂ ਦੇ ਡਾਂਗਾਂ ਚੱਲ ਰਹੀਆਂ ਨੇ, ਉਹਨਾਂ ਨੂੰ ਸਾਡੇ ਆਹ ਦੂਜੇ ਮੋਰਚੇ ਦੇ ਵਿੱਚ 7-8 ਬੰਦੇ ਮਾਰੇ ਜਾ ਚੁੱਕੇ ਨੇ, 2 ਨੌਜਵਾਨ ਸ਼ਹੀਦ ਹੋ ਚੁੱਕੇ ਨੇ।
ਹੂੰ
ਇਸ ਲਈ ਇਹਨਾਂ ਲੀਡਰਾਂ ਦੇ ਉੱਤੇ ਭਰੋਸਾ ਕਰਨਾ, ਮੈਂ ਕਹਿੰਦਾ ਇੱਕ ਆਪਣੇ ਆਪ ਨੂੰ ਜ਼ਮੀਰ ਨੂੰ ਖਤਮ ਕਰਨਾ ਉਹਦੇ ਭਰੋਸੇ ਉੱਤੇ ਆ ਕੇ।
ਹਾਂ ਹੂੰ
ਇਹਨਾਂ ਦਾ ਆਪਣਾ ਭਰੋਸਾ ਨਹੀਂ ਹੁੰਦਾ, ਇਹ ਰਾਤ ਨੂੰ ਕਿਹੜੀ ਪਾਰਟੀ ਵੱਲ ਹੁੰਦੇ ਨੇ, ਸਵੇਰੇ ਕਿਹੜੀ ਪਾਰਟੀ ਵੱਲ ਹੁੰਦੇ ਨੇ।
ਹਾਂ
ਇਸ ਲਈ ਬਲਕੌਰ ਸਿੰਘ ਨੂੰ
ਖਾਨਪੁਰ ਸਾਹਿਬ, ਜਿਹੜੇ ਵੱਡੇ ਚਿਹਰੇ ਨੇ, ਮੰਨ ਲਓ ਕਿ ਵੱਡਾ ਚਿਹਰਾ ਹੁੰਦਾ ਹੈ ਤਾਂ ਉਸ ਨੂੰ ਤਾਂ ਕੋਈ ਫਿਕਰ ਹੀ ਨਹੀਂ ਹੁੰਦਾ, ਉਹ ਆਪਣੇ ਦਮ ਤੇ ਇਲੈਕਸ਼ਨ ਲੜ ਸਕਦਾ। ਜਿਵੇਂ ਹੁਣ ਅੰਮ੍ਰਿਤਪਾਲ ਦਾ ਜ਼ਿਕਰ ਕਰਦੇ ਹਾਂ ਆਪਾਂ, ਅੰਮ੍ਰਿਤਪਾਲ ਦਾ ਵੀ ਕਿੰਨਾ ਨਾਮ ਸੀਗਾ ਤੇ ਜੇ ਉਹਨੇ ਐਲਾਨ ਕਰਿਆ ਜੇਲ੍ਹ ਚੋਂ ਚੋਣ ਲੜਨ ਦਾ, ਤਾਂ ਤੁਸੀਂ ਦੇਖ ਲਓ ਕਿ ਕਿੰਨੇ ਲੋਕ ਉੱਧਰ ਜੁੜ ਗਏ। akalidal ਵੀ ਇੱਕ ਪੰਥਕ ਪਾਰਟੀ ਕਹਾਉਂਦੀ ਹੈ, ਉਹਦੇ ਉਮੀਦਵਾਰ ਦੇ ਪੱਖ 'ਚ ਕਿੰਨੇ ਕੁ ਨੇ, ਆਪਾਂ ਵੀ ਸਰਵੇ ਕੀਤਾ, ਤੁਹਾਨੂੰ ਪਤਾ ਹੀ ਹੈ। ਤੇ ਜੇਕਰ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਗੱਲ ਕੀਤੀ ਜਾਵੇ ਉਹਨਾਂ ਦਾ ਵੀ ਨਾਮ ਕਾਫੀ ਬਣਾ ਦਿੱਤਾ ਸੀਗਾ ਮੂਸੇਵਾਲੇ ਨੇ ਪੂਰੇ ਵਿਸ਼ਵ ਦੇ ਵਿੱਚ। ਜੇਕਰ ਬਲਕੌਰ ਸਿੰਘ ਸਿੱਧੂ ਚੋਣ ਲੜਦੇ, ਜੇ ਅੰਮ੍ਰਿਤਪਾਲ ਨੂੰ ਸਿੰਪਥੀ ਵੋਟ ਮਿਲ ਸਕਦੀ ਹੈ ਤਾਂ ਕੀ ਬਲਕੌਰ ਸਿੰਘ ਨੂੰ ਨਾ ਮਿਲਦੀ? ਤੁਸੀਂ ਕਿਵੇਂ ਦੇਖਦੇ ਹੋ ਵੀ ਉਹਨਾਂ ਨੇ ਜੇਕਰ ਆਜ਼ਾਦ ਚੋਣ ਵੀ ਲੜ ਸਕਦੇ ਨੇ, ਉਹਨਾਂ ਕੋਲ ਇੱਕ ਆਪਸ਼ਨ ਹੈਗੀ ਹੈ, ਤਾਂ ਕੀ ਉਹਨਾਂ ਨੂੰ ਇਸ ਆਪਸ਼ਨ ਦੇ ਵਿੱਚ ਆਉਣਾ ਚਾਹੀਦਾ ਸੀਗਾ ਜਾਂ ਫਿਰ ਸਮਝੌਤਾ ਜਿਸ ਤਰੀਕੇ ਨਾਲ ਉਹ ਕਾਂਗਰਸ ਨਾਲ ਕੀਤਾ ਹੈ, ਨਹੀਂ ਕਰਨਾ ਚਾਹੀਦਾ ਸੀ?
ਚੱਠਾ ਸਾਹਿਬ, ਗੁਰਬਾਣੀ ਕਹਿੰਦੀ ਹੈ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਕੋਈ ਕਿਸੇ ਨੂੰ ਤਾਕਤ, ਸ਼ਕਤੀ, ਰਾਜ ਤਸਤਰੀ ਚ ਪਾ ਕੇ ਦਿੰਦਾ, ਪਲੇਟ ਚ ਰੱਖ ਕੇ ਤੂੰ ਲੈ ਲੈ। ਜੇ ਤੁਹਾਡੇ ਬਲਾਂ ਦੇ ਵਿੱਚ ਬਾਜੂਆਂ 'ਚ ਜਾਨ ਹੈ, ਤੁਸੀਂ ਮੈਦਾਨ 'ਚ ਉਤਰਦੇ ਹੋ, ਤੁਹਾਡੇ ਨਾਲ ਸੈਂਕੜੇ ਹਜ਼ਾਰਾਂ ਲੋਕ ਨਾਲ ਹੈ, ਤਾਂ ਆਪਣੇ ਆਪ ਬਹਾਅ ਬਣ ਜਾਂਦਾ ਹੈ। ਇਹ ਸਿਰਫ ਕੱਲਾ ਹੀ ਕਾਫਲਾ, ਕੱਲਾ ਤੁਰਨ ਦੀ ਲੋੜ ਹੁੰਦਾ ਹੈ, ਕਾਫਲੇ ਆਪ ਹੀ ਬਣ ਜਾਂਦੇ ਨੇ। ਜੇ ਅਸੀਂ ਸੋਚਾਂ 'ਚ ਪੈ ਕੇ ਲੀਡਰਾਂ ਨੂੰ ਸਾਹ ਲਵਾਂਗੇ ਤਾਂ ਅਸੀਂ ਕੁਛ ਨਹੀਂ ਕਰ ਸਕਦੇ। ਅੰਮ੍ਰਿਤਪਾਲ ਨੇ ਵੀ ਤਾਂ ਫੈਸਲਾ ਕੀਤਾ, ਜੇਲ੍ਹ 'ਚ ਬੈਠ ਕੇ ਉਹਦੀ ਮਾਤਾ ਪਿਤਾ ਵਕੀਲ ਰਾਜਵੀਰ ਮਿਲ ਕੇ ਆਏ, ਉਹਨਾਂ ਨੇ ਕਿਹਾ ਮੈਂ ਇਲੈਕਸ਼ਨ ਲੜਨੀ ਹੈ, ਉਹ ਆਜ਼ਾਦ ਇਲੈਕਸ਼ਨ ਲੜ ਰਿਹਾ। ਹਾਲਾਂਕਿ ਉਹਦੀ ਇਲੈਕਸ਼ਨ ਲੜਨ ਨਾਲ akalidal ਦੇ ਵਿੱਚ ਵੀ ਦੁਫਾੜ ਦੀ ਗੱਲ ਹੋ ਰਹੀ ਹੈ। ਇੱਕ ਪਾਸੇ ਤਾਂ akalidal ਪੰਥਕ ਪਾਰਟੀ ਕਹਿੰਦਾ, ਪੰਥਕ ਹਿੱਤਾਂ ਦੀ ਗੱਲ ਕਰਦਾ, ਇੱਕ ਪਾਸੇ ਪੰਥਕ ਦੀ ਜਿਹੜਾ ਕੋਈ ਪੰਥਕ ਦਲਾਂ ਦੀ ਗੱਲ ਕਰਦਾ, ਉਹ ਆਜ਼ਾਦ ਖੜਦਾ, ਉਹਦੇ ਮੁਕਾਬਲੇ ਬੰਦੇ ਖੜੇ ਖੜੇ ਕੀਤੇ ਜਾਂਦੇ ਨੇ।
ਜੀ
ਇਸ ਲਈ ਸਿਆਸੀ ਲੋਕਾਂ ਦੇ ਵਾਅਦਿਆਂ ਤੇ, ਸਿਆਸੀ ਲੋਕਾਂ ਦੇ ਲਾਰਿਆਂ ਤੇ, ਸਿਆਸੀ ਲੋਕਾਂ ਦੀ ਕਸਮਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਜੇ ਤੁਹਾਡੇ ਵਿੱਚ ਹਿੰਮਤ ਹੈ, ਤੁਹਾਡੇ ਅੰਦਰ ਬਲ ਹੈ, ਤੁਹਾਡੇ ਅੰਦਰ ਸੱਚਾਈ ਹੈ, ਤੁਸੀਂ ਕੁਝ ਕੌਮ ਦਾ ਕਰਨਾ ਚਾਹੁੰਦੇ ਹੋ, ਕੋਈ ਜਿੱਤ ਜ਼ਰੂਰੀ ਨਹੀਂ ਹੁੰਦੀ ਕਿ ਤੁਸੀਂ ਜਿੱਤਣ ਵਾਸਤੇ ਇਲੈਕਸ਼ਨ ਲੜਦੇ ਹੋ। ਤੁਸੀਂ ਆਪਣੀ ਆਇਡੈਂਟੀਟੀ ਕਾਇਮ ਕਰਨ ਵਾਸਤੇ, ਆਪਣਾ ਧੜਾ ਕਾਇਮ ਕਰਦੇ, ਇੱਕ ਲੋਕਾਂ ਦੀ ਪਰਖ ਵਾਸਤੇ, ਜਿਨ੍ਹਾਂ ਲਈ ਤੁਸੀਂ ਮਰ ਰਹੇ ਹੋ, ਜਿਨ੍ਹਾਂ ਤੇ ਕੁਰਬਾਨੀ ਕਰ, ਉਹ ਲੋਕ ਤੁਹਾਡੇ ਨਾਲ ਕਿੰਨਾ ਕੁ ਖੜਦੇ ਨੇ, ਕੀ ਉਹ ਤਮਾਸ਼ਬੀਨ ਨੇ? ਕਈ ਵਾਰ ਆਪਾਂ ਦੇਖਿਆ ਕੋਈ ਰੈਲੀ ਹੁੰਦੀ ਹੈ, ਇਕੱਠ ਉੱਥੇ ਹਜ਼ਾਰਾਂ ਦਾ ਹੁੰਦਾ, ਜਦੋਂ ਵੋਟਾਂ ਪੈਂਦੀਆਂ ਉਹ ਸੈਂਕੜਿਆਂ 'ਚ ਪੈਂਦੀਆਂ ਨੇ। ਇਸ ਲਈ ਮੈਂ ਇਹ ਗੱਲ ਕਹੂੰਗਾ, ਜੇ ਬਲਕੌਰ ਸਿੰਘ ਨੇ ਆਪਣਾ ਪਰਖ ਕਰਨੀ ਹੈ, ਆਪਣੇ ਲੋਕਾਂ ਨੂੰ ਜਾਂਚਣਾ ਹੈ ਜਾਂ ਦੇਖਣਾ ਮੇਰੇ ਕਿੰਨੇ ਕੁ ਫਾਲੋਅਰ ਨੇ, ਟੀਵੀ ਫੋਨ ਦੇ ਉੱਤੇ ਤਾਂ ਵੀਡੀਓ ਫਾਲੋਅਰ ਵਾਧੂ ਹੋ ਜਾਂਦੇ ਨੇ, ਕੋਈ ਫਰਕ ਨਹੀਂ ਪੈਂਦਾ ਘਰ ਬੈਠੇ। ਜਦ ਬੰਦਾ ਨਾਲ ਤੁਰਦਾ, ਜਦੋਂ ਜੇ ਤੁਧ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਤਾਂ ਨਾਲ ਤੁਰਨਾ ਪੈਂਦਾ, ਨਾਲ ਜਾਣਾ ਪੈਂਦਾ, ਨਾਲ ਡਾਂਗਾਂ ਖਾਣੀਆਂ ਪੈਂਦੀਆਂ, ਨਾਲ ਦਿਲਤ ਤਾਂ ਕੁਛ ਮਿਲਦਾ, ਘਰ ਬੈਠੇ ਕੁਛ ਨਹੀਂ ਮਿਲਦਾ। ਹੁਣ ਸਰਦਾਰ ਭਗਤ ਸਿੰਘ ਸਾਹਿਬ ਊਧਮ ਸਿੰਘ, ਉਹਨਾਂ ਨੇ ਜਾ ਕੇ ਘਰ ਬਾਰ ਛੱਡ ਕੇ ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਦਾ ਬਦਲਾ ਲਿਆ। ਅੱਜ ਉਹਨਾਂ ਨੂੰ ਨਾਮ ਯਾਦ ਕਰਦੇ ਆ। ਉਹਨਾਂ ਨੇ ਕੋਈ ਰਾਜ ਨਹੀਂ ਸੀ ਕਰਨਾ, ਉਹਨਾਂ ਨੇ ਪ੍ਰਾਈਮ ਮਿਨਿਸਟਰ ਸੀ ਬਣਨਾ, ਉਹਨਾਂ ਨੇ ਵਾਗਡੋਰ ਨਹੀਂ, ਉਹਨਾਂ ਨੂੰ ਆਜ਼ਾਦੀ। ਜੇ ਇਹਨਾਂ ਦੇ ਮਨ ਦੇ ਵਿੱਚ ਦਰਦ ਹੈ ਬਲਕੌਰ ਸਿੰਘ ਦੇ ਵਿੱਚ ਸਿੱਖੀ ਦਾ, ਤਾਂ ਇਹਨਾਂ ਨੂੰ ਬਿਲਕੁਲ ਆਜ਼ਾਦ ਖੜਨਾ ਚਾਹੀਦਾ। ਨਾਲੇ ਪਤਾ ਲੱਗ ਜੂਗਾ ਵੀ ਹਾਂ ਲੋਕ ਕਿੰਨਾ ਕੁ ਇਹਨਾਂ ਦਾ ਸਾਥ ਦਿੰਦੇ ਨੇ। ਬਈ ਜੇ ਇੱਕ ਪਰਵਾਨਾ ਸ਼ਮ੍ਹਾ ਦੇ ਉੱਤੇ ਜਾ ਕੇ ਆਪਣਾ ਆਪ ਵਾਰ ਸਕਦਾ, ਜਿਹੜੇ ਬਾਕੀ ਭਮੱਕੜ ਨੇ ਉਹ ਭਮੱਕੜ ਦੂਰੋਂ ਦੇਖਣ ਵਾਲੇ ਨੇ ਕਿ ਨਾਲ ਖੜਨ ਵਾਲੇ ਨੇ।
ਖਾਨਪੁਰ ਸਾਹਿਬ, ਤੁਸੀਂ ਇਹ ਮੰਨਦੇ ਹੋ ਕਿ ਜਿਸ ਤਰੀਕੇ ਨਾਲ ਉਹ ਇਹ ਗੱਲ ਕਹਿ ਰਹੇ ਨੇ, ਭਾਵੇਂ ਮੈਂ ਕਾਂਗਰਸ ਪਾਰਟੀ ਦੇ ਅੰਦਰ ਆ, ਭਾਵੇਂ ਬਾਜਵਾ ਹੋਣੀ ਭਰੋਸਾ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਆ, ਉਹ ਕਹਿੰਦੇ ਵੀ ਨਾਲ ਨੂੰ ਕੀ ਕਰਾਂਗੇ ਵੀ ਸਾਨੂੰ ਇਨਸਾਫ ਨਹੀਂ ਮਿਲਿਆ। ਇੱਕੋ ਗੱਲ ਤੇ ਉਹਨਾਂ ਨੇ ਇਹ ਗੱਲ ਕਹਿ ਰਹੇ ਨੇ, ਜ਼ੋਰ ਦੇ ਰਹੇ ਨੇ। ਤੇ ਫਿਰ ਉਹਨਾਂ ਕੋਲ ਤੁਸੀਂ ਮੰਨਦੇ ਸੀਗੇ ਕਿ ਜੇ ਆਜ਼ਾਦ ਉਮੀਦਵਾਰ ਲੜਦੇ, ਬਲਕੌਰ ਸਿੰਘ ਸਿੱਧੂ ਮੰਨ ਲਓ, ਤੇ ਜਿੱਤ ਵੀ ਜਾਂਦੇ, ਤੇ ਫਿਰ ਉਹਨਾਂ ਨੇ ਲੋਕ ਸਭਾ 'ਚ ਪਹੁੰਚਣਾ ਸੀ, ਉੱਥੇ ਜਾ ਕੇ ਆਪਣੇ ਤਰੀਕੇ ਨਾਲ ਗੱਲਬਾਤ ਕਰਨੀ ਸੀ, ਮੁੱਦਾ ਉਠਾਉਣਾ ਸੀ ਆਪਣੇ ਬੇਟੇ ਦਾ, ਜੇਲ੍ਹਾਂ ਵਿੱਚੋਂ ਕੁਛ ਹੋ ਰਿਹਾ, ਜਿਵੇਂ ਉਹ ਪਹਿਲਾਂ ਉਠਾਉਂਦੇ ਰਹਿੰਦੇ ਨੇ ਆਪਣੇ ਇੱਕ ਹਵੇਲੀ ਤੋਂ, ਉਵੇਂ ਉੱਥੇ ਮੁੱਦਾ ਉਠਾਉਣਾ ਸੀ, ਤੇ ਉਹਨਾਂ ਕੋਲ ਬੈਸਟ ਆਪਸ਼ਨ ਸੀ ਆਪਣਾ ਮੁੱਦਾ ਉਠਾਉਣ ਦੀ। ਮੰਨਦੇ ਹੋ ਤੁਸੀਂ ਗੱਲ?
ਚੱਠਾ ਸਾਹਿਬ, ਇਸ ਤੋਂ ਪਹਿਲਾਂ ਵੀ ਬਹੁਤ ਪਾਰਲੀਮੈਂਟ ਮੈਂਬਰ ਜਿੱਤ ਕੇ ਉੱਥੇ ਜਾ ਚੁੱਕੇ ਨੇ। ਉਹਨਾਂ ਨੇ ਪੰਜਾਬ ਦੇ ਮੁੱਦੇ ਕਿੰਨੇ ਕੁ ਉਠਾਏ ਨੇ, ਉਹਨਾਂ ਨੇ ਪੰਜਾਬ ਦੀ ਗੱਲ ਕਿੰਨੀ ਕੁ ਕੀਤੀ ਹੈ?
ਜੀ,
ਤੁਸੀਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਦੇਖ ਲਓ, ਅਤੇ ਪਟਿਆਲੇ ਤੋਂ ਖੜੇ ਸੀਗੇ ਜੰਡਾ ਕੁੰਜੀ ਵਾਲੇ, ਉਹਨਾਂ ਨੂੰ ਦੇਖ ਲਓ, ਧਿਆਨ ਸਿੰਘ ਬੰਡ ਨੂੰ ਦੇਖ ਲਓ, ਜਾਂ ਹੋਰ ਖੜੇ ਸੀਗੇ, ਉਹਨਾਂ ਨੇ ਕੀ ਮੁੱਦਾ, ਸਿਰਫ ਪਾਰਲੀਮੈਂਟ ਜਾ ਕੇ ਇਹਨਾਂ ਦੀ ਉੱਥੇ ਅੱਖਾਂ ਹੀ ਬਦਲ ਜਾਂਦੀਆਂ ਨੇ। ਜਦੋਂ ਜਾ ਕੇ ਉੱਥੇ 5 ਸਟਾਰ ਦੇ ਹੋਟਲ ਵਾਂਗੂ ਬੰਗਲੇ ਮਿਲ ਜਾਂਦੇ ਨੇ, ਗੱਡੀਆਂ ਮਿਲ ਜਾਂਦੀਆਂ ਨੇ, ਇਹ ਲੋਕਾਂ ਦੇ ਮੁੱਦੇ ਜਾਂ ਦੂਜੇ ਮੁੱਦੇ ਭੁੱਲ ਗਏ, ਆਪਣੇ ਘਰ ਦੇ ਮੁੱਦੇ ਹੀ ਕਰਦੇ। ਹੁਣ ਜੇ ਆਪਾਂ ਇਹ ਕਹਿੰਦੇ ਸੀ ਇਨਸਾਫ, ਚਲੋ ਇਨਸਾਫ, ਬਹੁਤ ਦੁੱਖ ਹੈ ਕਿ ਉਹਨਾਂ ਦਾ ਸਤਿਕਾਰਯੋਗ ਬੇਟਾ ਸੀ, ਹਜ਼ਾਰਾਂ ਹੀ ਨੌਜਵਾਨ ਪੰਜਾਬ ਦੇ ਵਿੱਚੋਂ ਸ਼ਹੀਦ ਹੋਏ ਨੇ। ਆਖਰ ਉਹ ਵੀ ਮਾਵਾਂ ਦੇ ਪੁੱਤ ਨੇ, ਉਹਨਾਂ ਦੇ ਮਾਂ-ਬਾਪ ਵੀ ਉਹਨਾਂ ਨੂੰ ਯਾਦ ਕਰਦਾ, ਉਹਨਾਂ ਨੂੰ ਕਿੰਨਾ ਕੁ ਇਨਸਾਫ ਮਿਲਿਆ? ਬੰਦੀ ਸਿੱਖ ਜੇਲ੍ਹਾਂ ਦੇ ਵਿੱਚ ਕਿੰਨੀ ਕਿੰਨੀ ਦੇਰ ਤੋਂ ਬੈਠੇ ਨੇ, ਉਹ ਵੀ ਕਿਸੇ ਦੇ ਪੁੱਤ ਨੇ। ਇਹਨਾਂ ਮੈਂਬਰ ਪਾਰਲੀਮੈਂਟਾਂ ਨੇ ਕਿੰਨਾ ਕੁ ਉਹਨਾਂ ਨੂੰ ਇਨਸਾਫ ਦਵਾਇਆ? ਕੋਈ ਅੱਜ ਦੇ ਨਹੀਂ ਬੈਠੇ, 30-30 ਸਾਲ ਦੇ ਬੈਠੇ ਨੇ। ਇਹ 25-25, 26-26 ਸਾਲ ਰਾਜ ਸੱਤਾ ਇਹਨਾਂ ਨੇ ਭੋਗੀ ਹੈ, ਜਾਂ ਉਂਝ ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ। ਆਹ ਦੂਜਾ ਆਪਣਾ ਭਗਵੰਤ ਮਾਨ, ਇਹ ਵੀ 10 ਸਾਲ ਰਿਹਾ, ਇਹਨੇ 10 ਪੰਜਾਬ ਦੇ ਵਿੱਚ ਕੀ ਗੱਲ ਕੀਤੀ ਅੱਜ ਪੰਜਾਬ ਦੀ? ਇਹ ਗੱਲਾਂ ਕਰਦੇ ਪੰਜਾਬ ਦੇ ਰਾਖੇ ਬਣਦੇ ਨੇ। ਕੀ ਬੰਦੀ ਸਿੱਖ ਉਦੋਂ ਵੀ ਜੇਲ੍ਹਾਂ ਦੇ ਵਿੱਚ ਸਨ, ਉਦੋਂ ਵੀ ਪੰਜਾਬ ਦੇ ਮਸਲੇ ਇਹੀ ਸਨ, ਕਿੰਨੇ ਕੁ ਉਠਾਏ ਸਵਾਏ ਆਪਣੀ 2 ਮਿੰਟ ਦੀ ਕਵਿਤਾ ਪੜ੍ਹ ਕੇ ਜਾਂ ਚੁਟਕਲੇ ਸੁਣਾ ਕੇ ਜਾਂ ਵਿਅੰਗ ਕਰਕੇ ਆ ਗਏ। ਇਸ ਲਈ ਜਿਸ ਤਰ੍ਹਾਂ ਲਾਗੀ ਸੋਈ ਜਾਣੈ, ਕੌਣ ਜਾਣੈ ਪੀੜ ਪਰਾਈ। ਇਹਦਾ ਦੁੱਖ ਹੈ ਜਿਹੜਾ ਬਲਕੌਰ ਸਿੰਘ ਨੂੰ ਆਪਣੇ ਪੁੱਤ ਦਾ, ਉਹ ਨਾ ਪੂਰਾ ਹੋਣ ਵਾਲਾ ਘਾਟਾ ਹੈ, ਨਾ ਪੂਰਾ ਹੋਣਾ ਉਹ, ਤੇ ਨਾ ਹੀ ਇਨਸਾਫ ਉਸ ਪਰਮਾਤਮਾ ਦੀ ਦਰਗਾਹ ਚੋਂ ਹੀ ਮਿਲ ਸਕਦਾ। ਦੁਨਿਆਵੀ ਅਦਾਲਤਾਂ ਚੋਂ ਕੋਈ ਇਨਸਾਫ ਮਿਲਦੀ ਆਸ ਨਹੀਂ। ਜੋ ਕੁੰਵਰ ਵਿਜੇ ਪ੍ਰਤਾਪ ਨੇ ਵੀ ਕਿਹਾ ਸੀ ਆਪਣਾ ਜੋ ਬਰਗਾੜੀ ਤੇ ਬਹਿਬਲ ਗੋਲੀ ਕਾਂਡ ਦੇ ਵਿੱਚ ਵੀ ਇੱਥੋਂ ਇਨਸਾਫ ਮਿਲਦੀ ਆਸ ਨਹੀਂ, ਮੈਨੂੰ ਤਾਂ ਆਸ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਦੇ ਮਿਲਦੇ। ਇਸੇ ਤਰ੍ਹਾਂ ਹੀ ਇਹਦੀ ਜਿਹੜੀ ਇਨਸਾਫ ਦੀ ਆਸ ਹੈ ਉਹ ਪਰਮਾਤਮਾ ਅਕਾਲ ਪੁਰਖ ਦੇ ਸਕਦਾ। ਇਹ ਜਿਹੜੀ ਦੁਨਿਆਵੀ ਅਦਾਲਤਾਂ ਨਾਲ ਇੱਥੋਂ ਕੋਈ ਆਸ ਨਹੀਂ, ਸਿਰਫ ਲੋਕ ਲੀਡਰਾਂ ਦੇ ਲਾਰੇ ਨੇ, ਲਾਰੇ ਲਾ ਕੇ ਟਾਈਮ ਲਾ ਦੇਣਗੇ, ਨੋਮੀਨੇਸ਼ਨ ਹੋ ਜਾਊਗੀ, ਫਿਰ ਕਿਸੇ ਨੇ ਪੁੱਛਣਾ ਨਹੀਂ ਹੈਗਾ। ਇਹ ਸਿਰਫ ਅਖਬਾਰਾਂ ਦੀ ਜਾਂ ਮੀਡੀਆ ਦੀਆਂ ਗੱਲਾਂ ਨੇ ਜਿਹੜੀ ਲੋਕਾਂ ਨੂੰ ਭਰਮਾਉਣ ਵਾਸਤੇ ਗੱਲਾਂ ਕਰ ਰਹੇ।
ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕੀਮਤੀ ਵਿਚਾਰਾਂ ਦੀ ਸਾਂਝ ਪਾਉਣ ਲਈ।
ਧੰਨਵਾਦ ਜੀ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਬੈਂਸ ਸਾਹਿਬ, ਜਿਨ੍ਹਾਂ ਨੇ ਇਸ ਮੁੱਦੇ ਤੇ ਸਾਰੇ ਪੱਖ ਕਲੀਅਰ ਕੀਤੇ ਨੇ, ਕੀ ਹਾਲਾਤ ਬਣੇ ਨੇ ਤੇ ਕੀ ਆਉਣ ਵਾਲੇ ਸਮੇਂ 'ਚ ਰਹਿ ਸਕਦੇ ਨੇ। ਦਿਓ ਇਜਾਜ਼ਤ, ਧੰਨਵਾਦ।